ਪੰਜਾਬ 'ਚ ਚੱਲੀ ਜਾਂਦੇ, ਇਹ ਰਾਜਸਥਾਨ 'ਚ ਯਾਨੀ ਮਹੀਨਾ ਲੱਗੂ। ਇਹ ਲੇਟ ਲਾਉਣੇ ਆ ਤੁਸੀਂ, ਹਨਾ?
ਹਾਂ,
ਲੇਟ ਲਾਉਣ ਦਾ ਕਾਰਨ ਕੀ ਹੈ? ਤੁਹਾਡਾ ਕੀ ਨਾਂ?
ਸਾਡਾ ਬਿਸ਼ਨ ਸਿੰਘ ਹੈ ਜੀ।
ਵਿਸ਼ਨ ਸਿੰਘ। ਆ ਹੁਣ ਤੁਸੀਂ ਇਹਦਾ ਇਹ ਲਾਇਆ ਹੈ ਤੇ ਇੱਥੇ ਆ ਮੋਟਰਾਂ ਮਾਟਰਾਂ ਇੱਥੇ ਕਿਵੇਂ ਆ?
ਹਾਂ,
ਪੂਰਾ ਪਾਣੀ ਪੂਣੀ ਕਿਵੇਂ ਆ?
ਪਾਣੀ ਠੀਕ ਹੈ, ਲਾਈਟ ਆਉਂਦੀ ਆ ਛੇ ਘੰਟੇ।
ਛੇ ਘੰਟੇ ਲਾਈਟ ਆਉਂਦੀ ਹੈ ਤੇ
ਹਾਂ, ਦਸ ਤੋਂ ਲੈ ਕੇ ਚਾਰ ਤੱਕ।
ਇਹ ਸਵੇਰੇ ਸੱਤ ਤੋਂ ਸ਼ਾਮ ਚਾਰ ਤੱਕ ਹੈ,
ਹਾਂ, ਦਸ ਤੋਂ ਲੈ ਕੇ ਛੇ, ਦਸ ਤੋਂ ਲੈ ਕੇ ਚਾਰ ਵਜੇ ਤੱਕ।
ਦਸ ਤੋਂ ਲੈ ਕੇ ਚਾਰ ਵਜੇ ਤੱਕ।
ਹਾਂ,
ਤੇ ਇਹ ਮੋਟਰਾਂ ਜਿਹੜੀਆਂ ਇਹ ਕਿੰਨੀਆਂ ਕੁ ਹੋਣਗੀਆਂ ਇੱਥੇ? ਮੋਟਰਾਂ ਪੂਟਰਾਂ ਸਰਕਾਰ ਨੇ ਵਧੀਆ ਦਿੱਤੀਆਂ?
ਇਹ ਮੋਟਰਾਂ ਸਾਰੀਆਂ ਆਪੋ ਆਪ ਦੀਆਂ ਲਾਈਆਂ ਜ਼ਿਮੀਂਦਾਰਾਂ ਨੇ।
ਨਹੀਂ, ਸਰਕਾਰ ਵੱਲੋਂ ਜਿਹੜੀ ਹੁੰਦੀ ਹੈ ਸਕੀਮ ਉਹ ਨਹੀਂ?
ਉਹ ਨਹੀਂ, ਉਹ ਨਹੀਂ।
ਅੱਛਾ, ਉਹ ਨਹੀਂ।
ਹਾਂ,
ਤੇ ਇਹ ਹੁਣ ਤੁਸੀਂ ਇਹ ਕਿ ਇੱਧਰ ਜਿਹੜਾ ਰਕਬਾ ਆਪਣਾ ਝੋਨੇ ਹੇਠ ਕਿੰਨਾ ਕੁ ਆ ਵੀ ਜਿਹੜੀ ਜੇ ਝੋਨਾ ਲਾਉਂਗੇ ਤੁਸੀਂ?
ਝੋਨਾ ਦਾ ਬਹੁਤ ਹੈ ਆਹ ਸਾਰਾ, ਮਤਲਬ ਰਕਬਾ ਸਾਰਾ ਇੱਧਰ ਲੰਮਾ ਚੌੜਾ ਬਹੁਤ।
ਤੇ ਨਰਮਾ ਫਿਰ ਕਿਉਂ ਨਹੀਂ? ਅੱਗੇ ਤਾਂ ਨਰਮੇ ਦੇ ਸੀਗਾ ਚੱਲਦਾ ਇੱਥੇ।
ਨਰਮੇ ਘੱਟ ਹੀ ਬੀਜਦੇ ਆ, ਨਾਲੀ ਵਾਲੇ ਵਾਹਣ, ਪੱਕੇ ਵਾਹਣ 'ਚ ਨਰਮਾ ਘੱਟ ਬੀਜਦੇ ਆ, ਕਿਉਂ ਝੋਨਾ ਜ਼ਿਆਦਾ ਲਾਉਂਦੇ।
ਇਹ ਝੋਨੇ ਦਾ ਝਾੜ ਕਿੰਨਾ ਕੁ ਹੋ ਜਾਂਦਾ ਇਹ ਪ੍ਰਤੀ ਏਕੜ?
ਝੋਨਾ ਠੀਕ ਹੀ ਹੋ ਜਾਂਦਾ ਲਗਭਗ।
ਨਹੀਂ, ਵਾਹਣ ਤਾਂ ਵਧੀਆ ਲੱਗਦੇ ਆ, ਸਾਡੇ ਪੰਜਾਬ ਵਾਲੇ ਵਾਂਗੂ ਲੱਗਦੇ ਆ ਸਾਰੇ ਆਹ ਵਾਹਣ ਜੇ ਪੱਕੇ ਵਾਹਣ ਆ।
ਹਾਂ, ਵਾਹਣ ਵਧੀਆ, ਵਾਹਣ ਸਾਰੇ ਪੱਕੇ ਆ, ਵਧੀਆ ਹੈ ਵਾਹਣ। ਹੂੰ
ਤੇ ਕਿੰਨਾ ਕੁ ਤਾਂ ਵੀ ਲਗਭਗ ਜਾਂ ਕਿੰਨਾ ਕੁ ਹੋ ਜਾਂਦਾ ਉਹ ਝਾੜ ਇਹਦਾ?
ਝਾੜ ਹੁਣ ਆ ਚੌਦਾਂ ਵੀਹ ਹਜ਼ਾਰ ਹੈ ਆਉਲੀ, ਚੌਦਾਂ ਵੀਹ ਹਜ਼ਾਰ, ਵੀਹ ਹਜ਼ਾਰ, ਚੌਦਾਂ ਵੀਹ ਹਜ਼ਾਰ ਹੈ।
ਕਿਹੜਾ ਇਹ ਚੌਦਾਂ ਬੀ ਆਰ, ਚੌਦਾਂ ਬੀ ਆਰ ਇਹ ਇਹਦੀ ਕਿਸਮ ਆ ਝੋਨੇ ਦੀ ਜਿਹੜੀ ਪਨੀਰੀ ਲਾਈ ਹੈ।
ਹਾਂ ਹਾਂ, ਨਾ ਨਾ, ਹੋਰ ਵੀ ਵੈਰਾਈਟੀਆਂ ਬਹੁਤ ਆ, ਅੱਗੇ ਪਿੱਛੇ ਹੋਰ ਵੀ ਵੈਰਾਈਟੀਆਂ ਹੈਗੀਆਂ।
ਇਹ ਸਾਰੇ ਇਹੀ ਲੱਗਦਾ ਕਿ ਹੋਰ ਵੀ ਲੱਗਦਾ? ਹਾਂ,
ਪੰਦਰਾਂ ਨੌ ਤੇ ਹਜੇ ਹੁਣ ਬੀਜੀ ਹੈ ਪੰਦਰਾਂ ਨੌ ਦੀ, ਪੰਦਰਾਂ ਨੌ ਹੁਣ ਬੀਜੀ ਹੈ ਪੰਨੇ।
ਪੰਦਰਾਂ ਨੌ। ਤੁਸੀਂ ਤੁਹਾਡੇ ਕੋਲੇ ਕਿੰਨਾ ਕੁ ਵਾਹਣ
ਇਹ ਮੈਂ ਅਸੀਂ ਤਾਂ ਝੋਨੇ ਲਾਉਣ ਵਾਲੇ ਆ।
ਤੁਸੀਂ ਲਾਉਣ ਵਾਲੇ ਆ?
ਹਾਂ,
ਕਿੰਨੇ ਕੁ ਲਾਉਣੇ ਆ ਤੇ ਹੁਣ ਅਜੇ ਲਾਉਣ ਲੱਗ ਗਏ ਕਿ ਅਜੇ ਲੱਗੇ ਨਹੀਂ?
ਅਸੀਂ ਤਾਂ ਲਾਉਣ ਲੱਗੇ ਹੋਏ ਆ, ਕੱਲ੍ਹ ਚਲੋ ਸ਼ੁਰੂ ਕਰਿਆ ਲਾਉਣ ਨੂੰ।
ਤੇ ਅੰਦਾਜ਼ਾ ਕਿੰਨਾ ਕੁ, ਕਿੰਨੇ ਬੰਦੇ ਕਿੰਨਾ ਕੁ ਲਾ ਦਿੰਦੇ ਹੋ
ਅੰਦਾਜ਼ਾ ਪੌਣਾ ਕੁ ਵਿੱਘਾ ਲੱਗਦਾ ਦੋ ਬੰਦਿਆਂ ਕੋਲ, ਪੌਣਾ ਵਿੱਘਾ ਮਤਲਬ ਕਿ ਤੁਹਾਡੇ ਅੱਠ ਕਨਾਲੇ ਉਧਰ, ਅੱਠ ਕਨਾਲੇ ਇੱਧਰ, ਹਾਂ, ਤੇ ਇੱਥੇ ਇੱਥੇ ਪੰਜ ਕਨਾਲ ਕਿੱਲਾ ਹੈ।
ਵਿੱਘੇ ਦਾ? ਤੇ ਸਾਡੇ ਜਿਵੇਂ ਪੰਜਾਬ ਦਾ ਕਿੱਲਾ, ਅੱਠ ਕਨਾਲ ਦਾ ਕਿੱਲਾ ਸਾਡੇ ਇੱਧਰ, ਇੱਥੇ ਇਹਨੂੰ ਵਿੱਘਾ ਕਹਿਣੇ ਆ ਤੁਸੀਂ?
ਹਾਂ, ਵਿੱਘਾ ਕਹਿੰਦੇ ਆ।
ਅੱਛਾ ਅੱਛਾ।
ਹਾਂ
ਤੇ ਕੱਦੂ ਕਰਕੇ ਤੇ ਪੂਰਾ ਤਿਆਰ ਆ ਵਾਹਣ?
ਹਾਂ, ਵਾਹਣ ਤਿਆਰ ਕਰ।
ਕਿ ਕਿੰਨੇ ਹੋਵੋਗੇ ਸੋਰੀ ਪਰਿਵਾਰ ਮੈਂਬਰ ਪਰਿਵਾਰ 'ਚ ਜਿਹੜਾ ਝੋਨਾ ਲਾਉਣੇ ਆ, ਕਿੰਨੇ ਕੁ ਹੋਵੋਗੇ?
ਉਹ ਤਾਂ ਹੁਣ ਕੋਈ ਮਤਲਬ ਦੋ ਹੈ, ਕੋਈ ਚਾਰ ਹੈ, ਕੋਈ ਸੱਤ ਹੈ, ਕੋਈ ਅੱਠ ਹੈ, ਕੋਈ ਇਸ ਤਰ੍ਹਾਂ ਹੈ ਪਰਿਵਾਰ।
ਦਿਹਾੜੀ ਬਣ ਜਾਂਦੀ ਹੈ?
ਹਾਂ, ਦਿਹਾੜੀ ਬਣ ਜਾਂਦੀ ਹੈ ਛੇ ਸੱਤ ਸੌ ਰੁਪਈਆ।
ਠੀਕ ਚੱਲ ਰਹੀ ਹੈ ਜ਼ਿੰਦਗੀ, ਬੱਚੇ ਪਾਲ ਰਹੇ ਆ ਵਧੀਆ ਢੰਗ ਨਾਲ।
ਹਾਂ, ਜਮਾਂ
ਤੇ ਵੈਸੇ ਨਸ਼ੇ ਪੱਤੇ ਕਿਵੇਂ ਆ ਰਾਜਸਥਾਨ 'ਚ? ਮੈਨੂੰ ਵਧੀਆ ਮਾਹੌਲ ਜਿਹਾ ਲੱਗਿਆ ਇੱਥੇ ਤਾਂ, ਖੁੱਲ੍ਹਾ ਡੁੱਲਾ ਜਿਹਾ ਮਾਹੌਲ ਹੀ ਜ਼ਿਆਦਾ ਹੈ ਨਹੀਂ।
ਇੰਨੇ ਜ਼ਿਆਦਾ ਨਸ਼ਾ ਪਤਾ ਹੈ ਨਹੀਂ। ਹਾਂ, ਇਹ ਦਾਰੂ ਦੂਰੂ ਵਾਲਾ ਹੈ ਔਰ ਬਾਕੀ ਦੂਜਾ ਉਹ ਉਹ ਨਹੀਂ ਇੱਥੇ, ਇੱਥੇ ਉਹ ਚੀਜ਼ ਹੈ ਨਹੀਂ।
ਉਹ ਦੂਜਾ ਜਿਵੇਂ ਚਿੱਟਾ ਵਗੈਰਾ ਜਾਂ ਹੋਰ ਕੋਈ ਉਹ ਤਾਂ ਨਹੀਂ?
ਕੋਈ ਹੋਊਗਾ ਸ਼ਹਿਰਾਂ 'ਚ ਕੋਈ ਮਾੜਾ ਮੋਟਾ ਹੋਊਗਾ, ਆਪਣਾ ਇੰਨੇ ਆਪਾਂ ਨੂੰ ਅਨਪੜ੍ਹ ਆਦਮੀ ਆ, ਇੰਨੀ ਨੌਲੇਜ ਕਿਉਂ ਕਿਉਂ ਕਮਾਈ ਕਰਨ ਵਾਲੇ ਬੰਦੇ।
ਮੈਂ ਹਾਂ ਹਾਂ, ਅੱਛਾ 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 ਅੱਛਾ।